ਤੁਸੀਂ ਤੇ ਇੰਜ ਕਰਨ ਡਈਆਂ ਸੀ ਨੂੰਹ ਸੱਸ, ਜਿਵੇਂ ਮੈਂ ਰਿਸ਼ਤੇ ਭਰਨੀ ਮਾਰ ਦਿੰਦੀ ਆ। ਮੈਂ ਰਿਸ਼ਤੇ ਖੁਸ਼ ਨਹੀਂ ਗੀ।
ਚਲੋ, ਉਹ ਤੇ ਪਤਾ ਹੀ ਸੀ ਬੀਜੀ, ਤੁਸੀਂ ਕਿੰਨੇ ਕੁ ਖੁਸ਼ ਸੀਗੇ। ਚੱਲ ਫਿਰ ਪੂਜਾ, ਉਹ ਤੇ ਕਿਰਨ ਵੇਖਦੀ ਹੋਣੀ, ਉਹ ਕਹੇਗੀ ਮੈਨੂੰ ਕੱਲੀ ਨੂੰ ਬਿਠਾ ਛੱਡਿਆ ਨੇ। ਵੇ ਤੂੰ ਵੀ ਉੱਠ ਜਿਆ ਕਰ, ਹਿੱਲ ਜਿਆ ਕਰ।
ਮੈਨੂੰ ਪਤਾ ਸੀ ਤੁਸੀਂ ਆਹੀ ਬੋਲਣਾ ਵਾ।
ਦੰਦ ਕੱਢ ਕੇ ਅੱਗੋਂ ਵਿਖਾ ਦਿੰਦਾ। ਇਹਦੇ ਨਾਲ ਤੈਨੂੰ ਫੜ ਕੇ ਮੈਂ ਕੁੱਟਣਾ ਹੀ ਕਿਸੇ ਦਿਨ, ਵੇਖੀ ਤੂੰ।
ਇਹ ਮੈਂ ਸੇਫਟੀ ਵਾਸਤੇ ਰੱਖੀ ਆ।
ਸ਼ਰਮਿੰਦਾ। ਵੇ ਪੂਜਾ ਕਿੱਥੇ ਈ?
ਉਹ ਭਾਬੀ ਮੈਨੂੰ ਕਹਿ ਕੇ ਗਏ ਸੀ ਕਿ ਮੈਂ ਮਾੜਾ ਜਿਹਾ ਬਾਜ਼ਾਰ ਤੱਕ ਜਾਣਾ ਵਾ, ਆ ਜਾਂਦੇ ਹੋਣੇ ਥੋੜੀ ਦੇਰ ਤੱਕ।
ਅੱਛਾ। ਆ ਖਲੋਤਾ ਖਲੋਤਾ ਅਲਮਾਰੀ ਸਾਫ਼ ਕਰ ਲਿਆ ਕਰ ਆਪਣੀ, ਕੱਪੜੇ ਦਾ ਗਾਹ ਪਾਇਆ ਪਿਆ ਜੇ।
ਮੰਮੀ, ਜੇ ਸਾਰਾ ਕੁਝ ਮੈਂ ਹੀ ਕਰ ਲਿਆ ਤੇ ਫਿਰ ਤੁਸੀਂ ਕਹਿਣਾ ਮੇਰੇ ਵਾਸਤੇ ਕੋਈ ਕੰਮ ਹੀ ਨਹੀਂਗਾ। ਮੰਮੀ, ਇੱਧਰ ਆਓ, ਮੇਰੀ ਗੱਲ ਸੁਣੋ।
ਹੁਣ ਕੀ ਹੋਇਆ? ਮੈਂ ਵੀ ਹਾਂ।
ਮੇਰੇ ਨਾ ਦਿਮਾਗ ਵਿੱਚ ਇੱਕ ਸਵਾਲ ਬੜੀ ਦੇਰ ਤੋਂ ਤੰਗ ਕਰਨ ਦਿਆ ਵਾ।
ਤੇਰਾ ਕਿਹੜਾ ਸਵਾਲ ਤੈਨੂੰ ਤੰਗ ਨਹੀਂ ਕਰਦਾ, ਤੂੰ ਪਹਿਲੇ ਮੈਨੂੰ ਇਹ ਦੱਸ ਲੈ।
ਨਹੀਂ, ਆ ਹੁਣ ਲਾਸਟ ਹੈਗਾ। ਮੰਮੀ, ਮੇਰੀ ਗੱਲ ਸੁਣੋ, ਤੁਸੀਂ ਇੱਕਦਮ ਵਿਆਹ ਤੇ ਹਾਂ ਕਿਵੇਂ ਕਰਤੀ?
ਸਾਹਿਲ, ਗੱਲ ਪਤਾ ਕੀ ਗੱਲ ਏ? ਤੈਨੂੰ ਸੱਚੀ ਦੱਸਾਂ, ਉਹਦੀ ਮੰਮੀ ਦੇ ਦਿਲ 'ਚ ਨਾ ਬੜੇ ਤਰੀਕੇ ਦੇ ਗੱਲਾਂ ਘੁੰਮਦੀਆਂ ਪਈਆਂ ਸਨ। ਜਿਵੇਂ ਨਾ ਉਹਨਾਂ ਨੂੰ ਨਾ ਗੋਲਡੀ ਤੇ ਸਾਡੇ ਘਰ ਤੇ ਉਹਨਾਂ ਨੂੰ ਭਰੋਸਾ ਜਿਹਾ ਨਹੀਂ ਸੀ ਲੱਗਦਾ ਪਿਆ। ਮੈਨੂੰ ਇੰਜ ਲੱਗਦਾ ਪਿਆ ਸੀ ਨਾ ਜਿਵੇਂ ਇੱਕ ਬੰਦਾ ਬੰਨ ਕੇ ਨਹੀਂ ਨਾ, ਜਿਵੇਂ ਕਿਸੇ ਨੂੰ ਲੈ ਕੇ ਆਉਂਦੇ ਅਸੀਂ ਜ਼ਬਰਦਸਤੀ ਵਾਲਾ ਸੌਦਾ, ਮੈਨੂੰ ਲੱਗਦਾ ਐਸਾ ਕਿਰਨ ਦੇ ਪਾਪਾ ਕਿਰਨ ਦੀ ਮੰਮੀ ਨੂੰ ਲੈ ਕੇ ਆਏ।
ਆਹੋ, ਮੈਂ ਵੀ ਵੇ। ਹੂੰ। ਉਹ ਜਦੋਂ ਜਦੋਂ ਭਾਜੀ ਨੇ ਬੁਲਾਇਆ ਵਾ ਉਹਨਾਂ ਨੂੰ, ਉਹਨਾਂ ਨੇ ਤਾਂ ਸਹੀ ਤਰ੍ਹਾਂ ਜਵਾਬ ਵੀ ਨਹੀਂ ਦਿੱਤਾ।
ਮੈਂ ਦੇਖਦੀ ਪਈ ਸੀ।
ਹੂੰ।
ਉਹ ਕੀ ਸਮਝ ਸਾਨੂੰ ਪਤਾ ਨਹੀਂ ਸੀ ਲੱਗਦਾ, ਅਸੀਂ ਸਭ ਕੁਝ ਵੇਖਦੇ ਪਏ ਸੀ। ਇਸ ਕਰਕੇ ਉਹਨਾਂ ਨੂੰ ਉਹ ਅਜੇ ਡਬਲ ਮਾਈਂਡਡ ਹੋਏ ਹੋਏ ਸਨ। ਉਹਨਾਂ ਨੂੰ ਸੈੱਟ ਕਰਨ ਦਾ ਇਹੀ ਹੱਲ ਸੀ ਇੱਕ ਬਸ।
ਚਲੋ ਮੰਮੀ, ਜੋ ਤੁਸੀਂ ਕੀਤਾ ਸਹੀ ਕੀਤਾ। ਮੰਮੀ, ਇੱਕ ਸਵਾਲ ਹੋਰ ਜੇ।
ਹਾਏ ਹਾਏ, ਕਿੰਨੇ ਕੁ ਪੁੱਛਣੇ ਨਹੀਂ, ਅੱਜ ਹੀ ਸਾਰੇ ਪੁੱਛ ਲੈਣੇ ਨਹੀਂ।
ਬਸ ਬਸ, ਲਾਸਟ। ਮੰਮੀ, ਮੈਨੂੰ ਇਹ ਨਹੀਂ ਸਮਝ ਆਈ, ਤੁਹਾਨੂੰ ਪਹਿਲਾਂ ਸਭ ਕੁਝ ਪਤਾ ਸੀ ਕਿ ਉਹਨਾਂ ਨੇ ਆਣਾ ਵਾ, ਇਦਾਂ ਉਹਨਾਂ ਦੀ ਭਾਬੀ ਦੀ ਮੰਮੀ ਨੇ ਕਰਨਾ ਵਾ, ਤੁਸੀਂ ਉਹ ਸੂਟ ਪਹਿਲਾਂ ਹੀ ਤਿਆਰ ਕੀਤਾ ਸੀ? ਨਾਲੇ ਸੂਟ ਤਿਆਰ ਕੀਤਾ ਤੇ ਕੀਤਾ ਭਾਬੀ ਦੇ ਪੂਰੇ ਮੇਚੇ ਦਾ।
ਇਹਨੂੰ ਕਹਿੰਦੇ ਨੇ ਮਾਂ ਦੀਆਂ ਅੱਖਾਂ। ਜਦੋਂ ਤੁਸੀਂ ਮਾਪਿਓ ਬਣੋਗੇ ਨਾ, ਫਿਰ ਤੁਹਾਨੂੰ ਪੁੱਛਾਂਗੀ ਇਹ ਗੱਲ ਦਾ ਜਵਾਬ, ਫਿਰ ਮੈਂ ਲਾਂਗੀ। ਤੇ ਵੱਡੀ ਗੱਲ ਮੈਨੂੰ ਪਤਾ ਗੱਲ ਹੀ ਦੇਖ, ਜਦੋਂ ਮੈਨੂੰ ਪਤਾ ਸੀ ਨਾ ਗੱਲ ਚੱਲਦੀ ਪਈ ਏ, ਇਹ ਹੋਣਾ ਫਟਾਫਟ ਹੀ ਸੀ ਕੰਮ।
ਨਹੀਂ, ਮੈਨੂੰ ਦੱਸੋ ਤੁਸੀਂ। ਪਰ ਮੰਮੀ, ਐਗਜ਼ੈਕਟ ਉਹਨਾਂ ਦੇ ਸਾਈਜ਼ ਦਾ?
ਵੇ ਭਰਾਵਾ, ਇਹ ਰੈਡੀਮੇਡ ਸੂਟ ਨੇ। ਮੈਂ ਕਿਹਾ ਸੀ ਚੱਲ ਜੇ ਕਿਰਨ ਨੂੰ ਪੂਰੇ ਆ ਗਏ ਠੀਕ ਹੈ, ਕਿਰਨ ਪਾ ਲੇਗੀ, ਨਹੀਂ ਤੇ ਆਪਣੀ ਪੂਜਾ ਤੇ ਪਾਏਗੀ ਨਾ। ਨਾਪ ਦੋਨਾਂ ਦਾ ਸੇਮ ਹੀ ਆ ਰੱਬੋ ਹੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਇਸ ਕਰਕੇ ਆ ਗਈ ਆ ਸਮਝ। ਹੁਣ ਕੋਈ ਗੱਲ ਹੋਰ ਰਹਿ ਗਈ ਹੈ?
ਹਾਂ, ਨਹੀਂ ਨਹੀਂ, ਮੈਂ ਆਹੀ ਪੁੱਛਣਾ ਸੀ।
ਹੱਸ ਕੇ ਮਖੌਲ ਦਿੰਦਾ। ਅੱਛਾ ਵੇਖ, ਮੇਰੀ ਗੱਲ ਸੁਣ, ਹੁਣ ਮੈਂ ਵੀ ਇੱਕ ਗੱਲ ਪੁੱਛਾਂ।
ਹਾਂਜੀ ਹਾਂਜੀ, ਪੁੱਛੋ।
ਪੁੱਛਣਾ ਨਹੀਂ, ਵਿਖਾਣਾ।
ਵਿਖਾਓ।
ਖੋਤਾ ਆ ਦੇਖ, ਆ ਨਾ ਮੈਂ ਤੇਰੀ ਭਾਬੀ ਵਾਸਤੇ ਨਾ ਆਹ ਤੇ ਸੋਨੇ ਦਾ ਸੈੱਟ ਕੱਢਤਾ ਹੀ ਆਪਣਾ, ਜਿਹੜਾ ਤੈਨੂੰ ਮੇਰਾ ਬੜਾ ਪਸੰਦ ਸੀ ਨਾ। ਮੈਂ ਕਿਹਾ ਹੁਣ ਮੈਂ ਕਿਰਨ ਨੂੰ ਦਿੰਨੀ ਆ, ਕਿਰਨ ਪਾਏਗੀ।
ਹਾਂ।
ਪੂਜਾ ਕੋਲ ਵੀ ਗੋਲਡ ਬੜਾ ਹੈਗਾ ਤੇ ਹੁਣ ਇਹ ਪਾ ਲਵੇ, ਠੀਕ ਹੈ ਨਾ? ਤੇ ਇੱਕ ਉਹਦੇ ਸੇ ਮੈਂ ਮੰਗਲ ਸੂਤਰ ਬਣਵਾ ਲਈ।
ਠੀਕ ਆ ਮੰਮੀ, ਆ ਵਧੀਆ ਕੀਤਾ ਤੁਸੀਂ। ਤੇ ਜਾਓ ਫਿਰ ਦੇ ਆਓ ਭਾਬੀ ਨੂੰ।
ਠੀਕ ਹੈ। ਤੂੰ ਜਾਣਾ ਨਾਲ?
ਨਹੀਂ, ਤੁਸੀਂ ਜਾਓ।
ਹਿਲ ਜਿਆ ਕਰ ਜਰਾ, ਕਸ ਦੇ ਨਾ ਲੱਤਾਂ ਨੂੰ।
ਉਹ ਮੈਨੂੰ ਦੋਸਤ ਲੈਣ ਆਉਣ ਲੱਗਾ ਵਾ, ਮੈਂ ਉਹਦੇ ਨਾਲ ਜਾਣਾ ਵਾ।
ਕਿਹੜਾ ਦੋਸਤ ਆਂਦਾ ਪਿਆ?
ਉਹ ਹੈਗਾ ਮੇਰਾ ਦੋਸਤ ਇੱਕ।
ਐਵੇਂ ਨਾ ਜ਼ਿਆਦਾ ਫਿਰਿਆ ਫੁਰਿਆ ਕਰ ਤੂੰ।
ਇੱਥੇ ਹੀ ਆ ਮੈਂ, ਆ ਲਾਗੇ ਹੀ ਜਾਣਾ ਵਾ।
ਛੇਤੀ ਆ ਜੀ।
ਹਾਂ, ਆ ਗਿਆ। ਤੁਸੀਂ ਜਾਓ, ਭਾਬੀ ਨੂੰ ਦੇ ਆਓ ਆ।
ਰੋਟ ਹਾਂ, ਹੁਣ ਗੱਲ ਪੁੱਛ ਲਈ, ਹੁਣ ਤੇ ਜਾਓ। ਚੱਲ ਆ ਜੀ ਜਲਦੀ ਜਲਦੀ। ਅੱਛਾ।
ਹਾਂ ਹਾਂ, ਮੈਂ ਆ ਗਿਆ।
ਹਾਂ, ਤੇ ਜ਼ਿਆਦਾ ਨਾ ਕਿਸੇ ਕੋਲ ਬੈਂਕ ਲੋਈ।
ਠੀਕ ਆ, ਠੀਕ।
ਚੱਲ ਪੂਜਾ, ਅਵੇ, ਮੇਰਾ ਤੇ ਦਿਮਾਗ ਮੱਤ ਹੀ ਮਾਰ ਚੜੀ ਤੂੰ ਤੇ। ਪੂਜਾ,
ਓਹੋ, ਇੱਕ ਤਾਂ ਮੀਂਹ ਨੇ ਵੀ ਅੱਜ ਹੀ ਪੈਣਾ ਸੀ, ਪਰ ਮੈਂ ਵੀ ਜ਼ਰੂਰ ਜਾਣਾ ਸੀ ਬਾਜ਼ਾਰ।
ਪੂਜਾ, ਮੈਨੂੰ ਲੱਗਦਾ ਹਜੇ ਤੱਕ ਆਈ ਨਹੀਂ ਹੈਗੀ ਪੂਜਾ।
ਉਹ ਆ ਗਈ ਮੰਮੀ ਮੈਂ।
ਹਾਏ ਹਾਏ, ਪੂਜਾ ਕਿੰਨੀ ਦੇਰ ਲਾਤੀ ਆ।
ਮੰਮੀ, ਬਾਰਿਸ਼ ਵੇਖੋ ਕਿੰਨੀ ਤੇਜ਼ ਹੈ।
ਜ਼ਿਆਦਾ ਆਏ ਲੈ, ਮੈਂ ਤੇ ਧਿਆਨ ਹੀ ਨਹੀਂ ਕੀਤਾ ਕੈਮਰੇ 'ਚ ਵੀ।
ਹਾਂ, ਤੇ ਮੈਂ ਹਾਂ, ਉਹ ਬਸ ਫਿਰ ਹਾਲੇ ਤੇ ਮੈਂ ਉੱਥੇ ਰੁਕ ਗਈ ਸੀ।
ਭਿੱਜ ਗਈ ਵੇ, ਹਾਏ ਤੂੰ ਤੇ ਭਿੱਜ ਗਈ ਏ।
ਪਰ ਮੰਮੀ, ਇੱਧਰ ਆਓ, ਮੈਂ ਤੁਹਾਨੂੰ ਕੁਝ ਵਿਖਾਣਾ ਹੈ।
ਮੈਂ ਵੀ ਤੈਨੂੰ ਕੁਛ ਵਿਖਾਣਾ ਹੀ।
ਇੱਧਰ ਆਓ, ਬੈਠੋ ਫਿਰ। ਪਹਿਲੇ ਤੁਸੀਂ ਵਿਖਾਓ ਕੀ ਵਿਖਾਣਾ।
ਪਹਿਲੇ ਤੂੰ ਵਿਖਾ ਲੈ।
ਪਹਿਲੇ ਮੈਂ ਵਿਖਾਵਾਂ?
ਹਾਂ।
ਆ ਵੇਖੋ ਮੰਮੀ, ਇਹ ਮੈਂ ਨਾ, ਆ ਵੇਖੋ, ਕਿਰਨ ਵਾਸਤੇ ਨਾ, ਉਹਨੂੰ ਦੇਣ ਵਾਸਤੇ ਸੂਟ ਲੈ ਕੇ ਆਈ ਆ।
ਤਾਂ ਹੀ ਬਾਜ਼ਾਰ ਗਈ ਸੀ?
ਹਾਂ, ਤਾਂ ਹੀ ਬਾਜ਼ਾਰ ਗਈ ਸੀ।
ਹਾਂ, ਕਲਰ ਤੇ ਬੜਾ ਸੋਹਣਾ, ਇਹਨੂੰ ਜੱਚਣਾ ਵੀ ਬੜਾ ਹੀ ਕਲਰ।
ਹਾਂ, ਉਹ ਨਵੀਂ ਨਵੀਂ ਵਿਆਹੀ ਆ, ਉਹਨੂੰ ਪਿੰਕ ਕਲਰ ਵੇਖੋ ਕਿੰਨਾ ਸੋਹਣਾ ਲੱਗਣਾ।
ਹਾਂ, ਸੋਹਣਾ।
ਮੈਂ ਕਿਹਾ ਉਹਨੂੰ ਦੇਵਾਂਗੇ ਸੂਟ, ਉਹਨੂੰ ਵਧੀਆ ਲੱਗੂਗਾ।
ਤੂੰ ਮੇਰੀ ਗੱਲ ਸੁਣ, ਉਹਨੂੰ ਸੀਪਨਾ ਵੀ ਦੇ ਹੀ ਆਈ, ਉਹਨੂੰ ਨਾਲ ਲਿਜਾ ਕੇ ਨਾ ਕਿਰਨ ਨੂੰ ਉਹਨੇ।
ਉਹਨੂੰ ਨਾਲ ਲੈ ਕੇ ਲੈ ਜਾਵਾਂਗੀ। ਤੇ ਆਪਣੇ ਤੇ ਮੈਂ ਬੁਟੀਕ ਵਾਲੀ ਨੂੰ ਫੜਾਈ ਆ, ਮੈਂ ਵੀ ਆਪਣਾ ਇੱਕ ਸੂਟ ਲਿਆ ਸੀ।
ਇੱਕੋ ਜਿਹੇ ਲੈਣੇ ਸੱਜ।
ਮੈਂ ਕਲਰ ਦੂਸਰਾ ਲਿਆ, ਯੈਲੋ ਕਲਰ ਲਿਆ।
ਕੋਈ ਗੱਲ, ਚੰਗਾ ਕੀਤਾ ਈ। ਤੇ ਮੇਰੀ ਗੱਲ ਸੁਣ, ਤੇਰਾ ਦੁਪੱਟਾ?
ਦੱਸੋ ਦੱਸੋ। ਉਹ ਦੁਪੱਟਾ ਦੂਸਰੇ ਲਿਫਾਫੇ 'ਚ ਹੈਗਾ, ਉਹ ਬੁਟੀਕ ਵਾਲੀ ਕੋਲ ਹੀ ਆ, ਲੈਸ ਲਵਾਉਣੀ ਸੀ।
ਅੱਛਾ, ਠੀਕ ਹੈ। ਤੇ ਆ ਮੇਰੀ ਗੱਲ ਸੁਣ, ਕਿਰਨ ਨੂੰ ਆਹ ਸਮਾਨ ਦੇ ਦਈਏ, ਮੰਗਲ ਸੂਤਰ ਵੀ ਵੇਖ ਉਹਦਾ ਰੱਖਿਆ ਹੋਇਆ ਵਿੱਚ ਮੈਂ ਤੇ ਹੈ ਆ ਵੇਖ ਹੈ।
ਲੈ, ਹਾਂ ਹਾਂ, ਆ ਮੰਮੀ ਜਿਹੜਾ ਸੈੱਟ ਹੈਗਾ ਸੀ ਹਨਾ ਤੁਹਾਨੂੰ।
ਤੇ ਭਾਈ ਸੇਮ ਤੇਰਾ ਵੀ ਇਦਾਂ ਦਾ ਹੀ ਹੈ ਨਾ।
ਹਾਂ।
ਪਤਾ ਕੀ ਗੱਲ ਹੈ, ਮੈਂ ਦੋ ਇੱਕੋ ਜਿਹੇ ਬਣਵਾਏ ਸਨ। ਬਾਕੀ ਰਹੀ ਹੁਣ ਸਾਹਿਲ ਦੇ ਘਰ ਵਹੁਟੀ ਦੀ ਗੱਲ, ਉਹਦੇ ਵਾਸਤੇ ਦੇਖਾਂਗੇ, ਤੁਸੀਂ ਜਿਵੇਂ ਮਰਜ਼ੀ ਬਣਵਾ ਲਿਆ ਜੇ, ਪਤਾ ਨਹੀਂ ਮੈਂ।
ਮੰਮੀ, ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰਦੇ ਜੇ? ਹਾਲੇ ਨਾ ਤੁਸੀਂ 100 ਸਾਲ ਜੀਣਾ ਮੈਂ।
ਹਾਏ ਰੱਬਾ,
ਸੋਟੀ ਫੜ ਫੜ ਤੁਰਿਆ ਕਰਨਾ, ਵੇਖਿਓ ਤੁਸੀਂ।
ਸੋਟੀ ਵੀ ਨਾ ਉਦੋਂ ਤੱਕ ਟੁੱਟ ਜੇ।
ਉਹ ਨਹੀਂ ਨਹੀਂ ਮੰਮੀ, ਮੈਂ ਮਜ਼ਾਕ ਕਰਦੀ ਪਈ ਆ। ਪਰਮਾਤਮਾ ਨਾ ਤੁਹਾਨੂੰ ਤੰਦਰੁਸਤੀ ਰੱਖੇ ਆ, ਹੱਟਾ ਕੱਟਾ ਰੱਖੇ, ਤੁਸੀਂ ਸਾਰਿਆਂ ਨੂੰ ਸੋਟੀ ਨਾਲ ਦਬਕੇ ਮਾਰਦੇ ਰਹੋ, ਬਹਿ ਕੇ ਬਸ ਆਰਡਰ ਚਲਾਓ।
ਜਿਵੇਂ ਬੀਜੀ।
ਹਾਂ ਬਸ।
ਅੱਛਾ ਪੂਜਾ, ਮੇਰੀ ਗੱਲ ਸੁਣ ਪੁੱਤ, ਆ ਨਾ ਇਹ ਟੌਪਸ ਨਾ ਫੜ ਤੂੰ।
ਹਾਂਜੀ।
ਇਹ ਆਹੋ, ਵੇਖ ਮੇਰੀ ਗੱਲ ਸੁਣ, ਭਾਵੇਂ ਚੀਜ਼ ਘਰ ਦੀ ਹੋਈ, ਇਕੱਠੀ ਬਣੀ, ਲੇਕਿਨ ਪਤਾ ਕੀ ਗੱਲ ਹੈ, ਤੇਰੀ ਭੈਣ ਹੈ ਛੋਟੀ, ਤੂੰ ਉਹਨੂੰ ਚੀਜ਼ ਦੇਂਗੀ ਨਾ, ਉਹਨੂੰ ਬੜਾ ਹੀ ਚੰਗਾ ਲੱਗੇਗਾ, ਅੱਛਾ ਲੱਗੇਗਾ, ਉਹਨੂੰ ਖੁਸ਼ੀ ਮਿਲੇਗੀ।
ਮੈਂ? ਮੰਮੀ, ਤੁਸੀਂ ਇੰਨਾ ਸੋਚਦੇ ਜੇ ਸਾਡੇ ਬਾਰੇ। ਸਾਰੇ ਹੀ ਕਹਿੰਦੇ ਆ ਕਿ ਤੇਰੀ ਸੱਸ ਨਾ ਬਹੁਤ ਵਧੀਆ, ਮੇਰੇ ਪੇਕੇ ਵੀ ਸਾਰੇ ਬੜੀਆਂ ਤਾਰੀਫਾਂ ਕਰਦੇ ਆ। ਪਰ ਮੈਂ ਆ ਵੇਖ ਲਿਆ ਅੱਜ ਕਿ ਤੁਸੀਂ ਆਪਣੇ ਕੋਲੋਂ ਚੀਜ਼ ਦੇ ਕੇ ਤੇ ਵਡਿਆਈ ਸਾਡੀ ਕਰਾਉਣਾ ਚਾਹੁੰਦੇ ਜੇ।
ਅੱਛਾ। ਲੈ, ਤੁਸੀਂ ਬਗਾਨੀਆਂ ਇੱਕੋ ਜਿਹੀਆਂ ਮੇਰੇ ਵਾਸਤੇ ਤੁਸੀਂ ਦੋਨੋਂ ਜਣੀਆਂ। ਪੂਜਾ, ਨਾਲ ਮੈਂ ਤੈਨੂੰ ਕੁਝ ਕਹਿਣਾ ਸੀਗਾ।
ਦੱਸੋ ਮੰਮੀ।
ਪੂਜਾ, ਤੂੰ ਹਮੇਸ਼ਾ ਕਿਰਨ ਨੂੰ ਨਾ ਐਵੇਂ ਆਪਣੀ ਛੋਟੀਆਂ ਭੈਣਾਂ ਵਾਂਗੂ ਪਿਆਰ ਕਰੀ, ਉਹਨੂੰ ਆਪਣੇ ਪੇਕਿਆਂ ਦੀ ਕਮੀ ਨਹੀਂ ਮਹਿਸੂਸ ਹੋਣੀ ਚਾਹੀਦੀ ਬਿਲਕੁਲ ਵੀ।
ਲੈ ਮੰਮੀ, ਇਹ ਕੋਈ ਕਹਿਣ ਵਾਲੀ ਗੱਲ ਹੈ? ਉਹ ਮੈਨੂੰ ਪਤਾ ਹੈ, ਉਹਨੂੰ ਮੈਂ ਆਪਣੀ ਦਰਾਣੀ ਥੋੜੀ ਸਮਝਣਾ, ਮੈਂ ਆਪਣੀ ਛੋਟੀਆਂ ਭੈਣਾਂ ਵਾਂਗੂ ਰੱਖਣਾ ਤਾਂ ਕਿ ਉਹਨੂੰ ਕੋਈ ਕਮੀ ਮਹਿਸੂਸ ਹੀ ਨਾ ਹੋਵੇ ਕਿਸੇ ਗੱਲ ਦਾ, ਉਹਨੂੰ ਕੋਈ ਲੱਗੇ ਹੀ ਨਾ ਕਿ ਇਸ ਤਰ੍ਹਾਂ ਇੱਕਦਮ ਹੋ ਗਿਆ।
ਪੱਕਾ ਨਾ?
ਜਾਂ ਤੁਹਾਨੂੰ ਦੱਸਾਂ ਇੱਕ ਗੱਲ, ਉਹਦੇ ਮੰਮੀ ਨਾ ਥੋੜਾ ਜਿਹਾ ਮੈਨੂੰ ਉਸ ਦਿਨ ਲੱਗਦਾ ਪਿਆ ਸੀ ਕਿ ਜਿਵੇਂ ਖੁਸ਼ ਨਹੀਂ ਗੇ ਇਹ ਰਿਸ਼ਤੇ ਤੋਂ।
ਪੂਜਾ, ਕੋਈ ਗੱਲ ਨਹੀਂ, ਇਹ ਸਮੇਂ ਸਮੇਂ ਦੀ ਗੱਲ ਹੁੰਦੀ ਏ।
ਹਾਂ,
ਮਾਵਾਂ ਨੂੰ ਬੱਚਿਆਂ ਨੂੰ ਲੈ ਕੇ ਬੜੀਆਂ ਟੈਨਸ਼ਨਾਂ ਹੁੰਦੀਆਂ ਨੇ, ਹਰ ਮਾਂ ਦਾ ਹਿਸਾਬ ਕਿਤਾਬ ਹੀ ਹੁੰਦਾ। ਬਸ ਇਹ ਹੈ ਕੋਈ ਐਡਜਸਟਮੈਂਟ ਕਰ ਲੈਂਦੀਆਂ ਨੇ, ਕੋਈ ਥੋੜਾ ਟਾਈਮ ਲਾਉਂਦੀਆਂ ਨੇ, ਕਰਨੀ ਪੈ ਉਹਨਾਂ ਨੇ ਵੀ ਕਰ ਲੈਣੀ ਹੈ, ਕੋਈ ਗੱਲ ਦਿਲ ਦੇ ਮਾੜੇ ਨਹੀਂ ਹੈਗੇ ਉਹ।
ਉਹ ਜਦੋਂ ਆਪੇ ਆਪਣੀ ਕੁੜੀ ਨੂੰ ਇੰਨਾ ਖੁਸ਼ ਵੇਖਣਗੇ ਕਿ ਕੁੜੀ ਕਿੰਨਾ ਖੁਸ਼ ਹੈ, ਆਂਦੀ ਜਾਂਦੀ ਹੈ, ਆਪਣੇ ਪਾਪਾ ਨੂੰ ਮਿਲਣ ਜਾਏਗੀ, ਤੇ ਮੰਮੀ ਵੀ ਵੇਖ ਵੇਖ ਕੇ ਖੁਸ਼ ਹੋਣਗੇ ਹੀ ਨਾ। ਮੰਮੀ, ਨਾਲੇ ਤੁਸੀਂ ਇੱਕ ਗੱਲ ਹੋਰ ਨੋਟ ਕੀਤੀ?
ਕੀ?
ਜਦੋਂ ਅਸੀਂ ਗੁਰਦੁਆਰੇ 'ਚ ਆਨੰਦ ਕਾਰਜ ਵਾਸਤੇ ਗਏ ਸੀ, ਉਹਦੇ ਮੰਮੀ ਤੇ ਉਹਦਾ ਛੋਟਾ ਭਰਾ ਅਲੱਗ ਬੈਠੇ ਹੋਏ ਸੀ ਤੇ ਉਹਦੇ ਪਾਪਾ ਤੇ ਵੱਡਾ ਭਰਾ ਅਲੱਗ ਬੈਠੇ ਸੀ।
ਹੂੰ।
ਤੁਸੀਂ ਇਹ ਨੋਟ ਕੀਤੀ ਗੱਲ?
ਪੂਜਾ, ਨੋਟ ਤੇ ਮੈਂ ਵੀ ਕਰਦੀ ਵੀ ਸੀ, ਪਰ ਨਾ ਤੈਨੂੰ ਪਤਾ ਵੇਖ ਹੁਣ ਸਾਡੇ ਘਰ ਵੀ ਬੀਜੀ ਨਹੀਂ ਸੀ ਮੰਨਦੇ ਪਏ।
ਹੂੰ
ਹੈ ਤੇ ਲਵ ਮੈਰਿਜ ਹੀ ਨਾ, ਹੋ ਸਕਦਾ ਉਹਦੀ ਮੰਮੀ ਦੇ ਦਿਲ 'ਚ ਕੋਈ ਗੱਲਾਂ ਚੱਲਦੀਆਂ ਹੋਣ, ਹੈ ਨਾ? ਜਿਵੇਂ ਉਹ ਨਹੀਂ ਮੰਨੇ ਐਵੇਂ ਉਹ ਵੀ ਨਹੀਂ ਮੰਨੇ। ਤੇ ਉਹਦੇ ਪਾਪਾ ਤੈਨੂੰ ਪਤਾ ਹੀ ਹੈ ਵਿਚਾਰੇ। ਪੂਜਾ, ਜਿਸ ਟਾਈਮ ਉਹ ਕਿਰਨ ਨੂੰ ਗਲ ਲਾ ਕੇ ਰੋ ਪਏ ਨਾ,
ਹੂੰ
ਮੈਨੂੰ ਤੇ ਐਵੇਂ ਪੂਜਾ ਲੱਗਿਆ ਨਾ ਜਿਵੇਂ ਮੈਂ ਨਾ ਪਾਇਲ ਤੇ ਸੋਨੀਆ ਨੂੰ ਜਦੋਂ ਅਸੀਂ ਤੋਰਿਆ ਸੀ ਨਾ, ਇਹੀ ਹਾਲ ਸਾਡਾ ਸੀ ਉਦੋਂ।
ਹਾਂ।
ਇਸ ਕਰਕੇ ਪੂਜਾ, ਅਸੀਂ ਕੋਈ ਗੱਲ ਨਹੀਂ, ਸਮੇਂ ਦੀ ਗੱਲ ਹੈ, 2-4 ਦਿਨਾਂ ਦੀ ਗੱਲ ਹੈ। ਜਦੋਂ ਉਹਨਾਂ ਨੇ ਆਪਣੀ ਧੀ ਨੂੰ ਹੱਸਦੇ ਖੇਡਦੇ ਵੇਖਿਆ ਨਾ, ਉਹਨਾਂ ਨੂੰ ਸਾਰੀਆਂ ਗੱਲਾਂ ਭੁੱਲ ਜਾਣੀਆਂ ਨੇ।
ਹੂੰ ਸਹੀ ਗੱਲ ਹੈ ਮੰਮੀ।
ਨਾਲ ਔਲਾਦ ਦੀ ਖੁਸ਼ੀ ਵਿੱਚ ਹੀ ਮਾਂ ਪਿਓ ਦੀ ਖੁਸ਼ੀ ਹੁੰਦੀ ਹੈ।
ਨਾਲੇ ਮਾਵਾਂ ਵੀ ਕਦੀ ਧੀਆਂ ਤੋਂ ਨਾਰਾਜ਼ ਰਹਿ ਸਕਦੀਆਂ?
ਸਹੀ ਗੱਲ ਆਹ ਤੇ ਸਹੀ ਗੱਲ ਕਹੀ।
ਹਾਂ,
ਹੁਣ ਤੇਰੀ ਮੰਮੀ ਕਈ ਵਾਰੀ ਤੇਰੇ ਨਾਲ ਲੜ ਲੈਂਦੀ ਹੈ ਨਾ, ਆ ਜਾਂਦੀ ਨਾ 2 ਦਿਨ ਬਾਅਦ ਫਿਰ ਤੈਨੂੰ ਮਿਲਣ ਫਿਰ।
ਤੇ ਹੋਰ ਕੀ, ਜਾਣਾ ਕਿੱਥੇ ਆ?
ਹਾਂ, ਚੱਲ ਮੇਰੀ ਗੱਲ ਸੁਣ, ਹੁਣ ਅਸੀਂ ਤੇ ਇੱਥੇ ਬਹਿ ਕੇ ਗੱਲਾਂ ਕਰਨ ਲੱਗ ਪਈਆਂ ਨਾ ਤੇ ਸਾਨੂੰ ਸ਼ਾਮ ਪੈ ਜਾਣੀ ਆ। ਤੇ ਉਹ ਕਿਰਨ ਨੂੰ ਚੱਲ ਸਮਾਨ ਦੇ ਆਈਏ, ਕੁੜੀ ਤਿਆਰ ਪਈ ਹੁੰਦੀ ਹੋਣੀ। ਆ ਫੜ, ਤੂੰ ਫੜ ਲੈ।
ਚਲੋ ਚਲੋ। ਅੱਛਾ, ਮੈਂ ਫੜ ਲੈਣੀ ਆ, ਇਹ ਦੇਣਾ ਤੁਸੀਂ ਆਪ ਹੈ ਨਾ।
ਉਹ ਚੱਲ, ਤੇਰੇ ਤੇ ਮੇਰੇ 'ਚ ਕੋਈ ਫਰਕ ਹੈ? ਚੱਲ ਜਾ।
ਤੇ ਮੰਮੀ, ਦਾਦੀ ਨੂੰ ਵੀ ਆਵਾਜ਼ ਮਾਰ ਲਓ।
ਹਾਂ। ਹਾਏ ਨਹੀਂ, ਉਹਦੀ ਯਾਦ ਹੀ
ਫੇਰ ਕੋਈ ਪੰਗਾ ਪਾ ਦੂਗੀ।
ਯਾਦ ਹੀ ਕੋਈ ਨਹੀਂ।
ਚਲੋ।
ਚੱਲ ਮੈਂ ਕਹਿੰਨੀ ਆ, ਬੀਜੀ,
ਹਾਏ ਹਾਏ, ਫੋਨ ਹੀ ਨਹੀਂ ਚੁੱਕਣ ਡਈ, ਪਤਾ ਨਹੀਂ ਕਿੱਥੇ ਬੈਠੀ ਹੈ।
ਬੀਜੀ,
ਨਹੀਂ, ਫੋਨ ਹੀ ਚੁੱਕ ਲੈ, ਐਵੇਂ ਘਬਰਾਈ ਜਾਂਦੀ। ਨਾਰਾਜ਼ ਹੈ ਨਾ, ਤਦ ਕਰਕੇ ਨਹੀਂ ਚੁੱਕਦੀ ਪਈ।
ਬੀਜੀ,
ਇਹ ਹੁਣ ਇੱਧਰ ਖਰੇ ਕੀ ਕਰਨ ਆਣ ਡਈ ਹੈ।
ਬੀਜੀ, ਕਿਹਨੂੰ ਫੋਨ ਕਰਦੇ ਪਏ ਸੋ?
ਤੂੰ ਦੱਸ, ਤੂੰ ਕਿੱਧਰ ਆਈ ਹੈ?
ਉਹ ਬੀਜੀ।
ਘਰ 'ਚ ਹੀ ਰਹਿਣਾ, ਆਣਾ ਕਿੱਥੋਂ? ਮੈਂ ਕਿਹੜਾ ਬਾਹਰੋਂ ਆਈ ਹਾਂ ਗੁਆਂਢੀਆਂ ਦੇ ਘਰੋਂ।
ਨਹੀਂ, ਕਿਸ ਕੰਮ ਆਈ, ਮੈਂ ਪੁੱਛਣੀ ਪਈ ਆ।
ਮੇਰੀ ਗੱਲ ਸੁਣੋ, ਉਹ ਕਿਰਨ ਨੂੰ ਚਲੋ ਆਓ ਤੇ ਚਲੀਏ ਕਿਰਨ ਕੋਲ ਤੇ ਉਹਨੂੰ ਸਮਾਨ ਦੇ ਆਈਏ। ਆ ਪੂਜਾ ਵੀ ਸੂਟ ਲੈ ਕੇ ਆਈ ਹੈ ਬੜਾ ਸੋਹਣਾ ਕਿਰਨ ਵਾਸਤੇ, ਤੇ ਮੈਂ ਵੀ ਸਮਾਨ ਜਿਹੜਾ ਗੋਲਡ ਰੱਖਿਆ ਹੋਇਆ ਸੀ, ਮੈਂ ਕਿਹਾ ਉਹਦੀ ਅਮਾਨਤ ਉਹਨੂੰ ਫੜਾਈਏ। ਅਸੀਂ ਬੀਜੀ ਆਪਣਾ ਫਰਜ਼ ਪੂਰਾ ਕਰੀਏ, ਉਹਨਾਂ ਦੀ ਚੀਜ਼ਾਂ ਨੇ ਆਪੇ ਸਾਂਭੇ, ਆਪਣਾ ਗੋਲਡ ਆਪੇ ਸਾਂਭੇ।
ਹੁਣ ਤੈਨੂੰ ਫਰਜ਼ ਸਾਰੇ ਚੇਤੇ ਆ ਗਏ। ਨਹੀਂ, ਉਸ ਵੇਲੇ ਫਰਜ਼ ਕਿੱਥੇ ਸੀ? ਸਾਹਮਣੇ ਬੈਠ ਕੇ ਤੇ ਮੈਂ ਇੱਥੇ ਬੈਠੀ ਆ ਤੇ ਸਾਰੇ ਪ੍ਰੋਗਰਾਮ ਬਣਾਈ ਜਾਣੇ ਜੇ, ਅਸੀਂ ਆਨੰਦ ਕਾਰਜ ਕਰ ਦਈਏ, ਉਹ ਕਰ ਦਈਏ। ਇੱਕ ਵਾਰੀ ਨਹੀਂ ਤੂੰ ਮੈਨੂੰ ਕਿਹਾ, ਬੀਜੀ ਆਓ ਚੱਲੀਏ।
ਕਿਉਂ ਨਹੀਂ ਕਿਹਾ ਬੀਜੀ? ਤੁਹਾਨੂੰ ਤੇ ਕਿਹਾ।
ਨਾ, ਕੋਈ ਨਹੀਂ ਕਿਹਾ, ਮੈਂ ਤੇ ਆਪੇ ਹੀ ਤੁਰ ਪਈ ਨਾਲ।
ਬੀਜੀ, ਤੁਸੀਂ ਤੇ ਆਪ ਉਹ ਆਪਣੀ ਭੈਣ ਦੇ ਨਾਲ ਹੀ ਮਸਤ ਸੀਗੇ, ਰੱਬ ਜਾਣੇ ਕੀ ਗੁਣਮੁਣ ਕਰਦੀਆਂ ਪਈਆਂ ਸੋ ਤੁਸੀਂ ਦੋਨੋਂ ਜਣੀਆਂ ਬਹਿ ਕੇ। ਤੇ ਮੈਂ ਤੇ ਇਸ ਕਰਕੇ ਫਿਰ ਮੈਂ ਕਿਹਾ ਚਲੋ ਠੀਕ ਹੈ, ਕੋਈ ਪ੍ਰਾਹੁਣੇ ਆਏ ਨੇ, ਉਹਨਾਂ ਨੂੰ ਡੀਲ ਕਰ ਲੈਣ।
ਆਹੋ, ਪ੍ਰਾਹੁਣੇ ਆਏ, ਉਹ ਪ੍ਰਾਹੁਣੇ ਨਹੀਂ ਸੀ, ਉਹਨਾਂ ਨਾਲ ਤੇ ਲੱਗੀ ਰਹੀ ਹੈ। ਭਿਓ ਭਿਓ ਕੇ ਤੈਨੂੰ ਮਾਰਨ ਡਏ ਸੀ, ਤਦ ਵੀ ਨਹੀਂ ਤੂੰ ਸਮਝੀ ਗੱਲ ਨੂੰ। ਆਪੇ ਹੀ ਸਾਰੇ ਪ੍ਰੋਗਰਾਮ ਬਣਾ ਲਏ, ਇੱਕ ਵਾਰੀ ਮੈਨੂੰ ਕੋਲ ਬਿਠਾਇਆ ਹੀ।
ਬੀਜੀ, ਉਹ ਮਾਹੌਲ, ਉਹ ਸਮਾਂ ਹੀ ਐਵੇਂ ਦਾ ਸੀਗਾ ਕਿ ਕਰਨਾ ਪੈਣਾ ਸੀ। ਮੈਨੂੰ ਜੋ ਸਹੀ ਲੱਗਿਆ ਮੈਂ ਕੀਤਾ।
ਤੂੰ ਹੁਣ ਬਹੁਤ ਸਿਆਣੀ ਹੋ ਗਈ ਹੈ, ਚੁਧਰਾਣੀ ਬਣੀ ਫਿਰਨੀ ਹੈ। ਤੂੰ ਹੁਣ ਮੈਨੂੰ ਗੱਲ ਹੀ ਪੁੱਛਣ ਆਈ ਹੈ? ਜਾਓ ਦੇ ਦਿਓ ਸਮਾਨ, ਮੈਂ ਕੀ ਕਰਨਾ ਜਾ ਕੇ।
ਬੀਜੀ, ਮਾਵਾਂ ਨੂੰ ਸਿਆਣਾ ਬਣਨਾ ਹੀ ਪੈਂਦਾ। ਜੇ ਅੱਜ ਮੈਂ ਆਪਣੇ ਪੁੱਤ ਦੀ ਖੁਸ਼ੀ ਨਾ ਵੇਖਦੀ ਤੇ ਕਿਤੇ ਦੇਰ ਨਾ ਹੋ ਜਾਂਦੀ। ਇਸ ਕਰਕੇ ਮੈਨੂੰ ਮੇਰੇ ਪੁੱਤ ਦੀ ਖੁਸ਼ੀ ਸਭ ਤੋਂ ਪਿਆਰੀ ਸੀ।
ਤੈਨੂੰ ਪਿਆਰੀ ਸੀ, ਮੈਨੂੰ ਆਪਣੇ ਪੋਤਰੇ ਹੀ ਨਹੀਂ ਸੀ ਪਿਆਰੀ।
ਬੀਜੀ, ਫਿਰ ਜੇ ਪਿਆਰੀ ਹੁੰਦੀ ਨਾ ਤੇ ਤੁਸੀਂ ਆਪ ਅੱਗੇ ਹੋ ਕੇ ਸਾਰੇ ਕੰਮ ਕਰਦੇ। ਜਿਹੜਾ ਡਿਸੀਜਨ ਮੈਂ ਲਿੱਤਾ ਨਾ, ਤੁਹਾਨੂੰ ਲੈਣਾ ਚਾਹੀਦਾ ਸੀਗਾ।
ਤੂੰ ਲੈਣ ਦਿੱਤਾ ਹੀ ਨਹੀਂ, ਮੈਂ ਤੇ ਕੋਲ ਬਹਿਣ ਗਈ ਹੈ, ਮੈਨੂੰ ਉਠਾਣ ਆ ਗਈ ਹੈ। ਮੰਮੀ ਨੂੰ ਕੰਮ ਹੈ, ਕਿਹੜਾ ਕੰਮ ਸੀ? ਦੱਸਿਆ ਸੀ ਮੈਨੂੰ ਕੰਮ ਕੋਈ?
ਚਲੋ ਬੀਜੀ ਛੱਡੋ, ਆ ਮੇਰੇ ਵੱਲ ਵੀ ਵੇਖੋ ਨਾ।
ਚੱਲ ਤੂੰ ਚੁੱਪ ਕਰ, ਕਰ ਲੈਣ ਦੇ ਗੱਲ ਮੈਨੂੰ ਇਹਦੇ ਨਾਲ।
ਵੇਖੋ ਤੇ ਸਹੀ, ਉਹ ਕਿੰਨਾ ਸੋਹਣਾ ਸੂਟ ਲੈ ਕੇ ਆਈ ਆਪਣੀ ਦਰਾਣੀ ਵਾਸਤੇ।
ਵੇਖਿਆ ਹੈ ਮੈਂ ਸਭ ਕੁਝ ਵੇਖਿਆ ਹੈ। ਜਾਓ ਫਿਰ ਦਿਓ, ਜਾਓ।
ਇੱਕ ਵਾਰ ਨਹੀਂ ਮੈਨੂੰ ਕਿਹਾ। ਮੈਂ ਚਾਰ ਪੰਜ ਵਾਰੀ ਗਈ ਉੱਥੇ ਬਹਿਣ, ਹਰ ਵਾਰੀ ਮੈਨੂੰ ਉਠਾ ਲੈਂਦੀ ਸੀ। ਕੀ ਇਹ ਪੱਟੀਆਂ ਪੜਾਈਆਂ ਹੋਈਆਂ ਸੀ, ਮੈਂ ਬਹਿਣ ਹੀ ਨਹੀਂ ਦਿੱਤਾ। ਮੈਂ ਉਸ ਵੇਲੇ ਤੁਹਾਡੀ ਇੱਜ਼ਤ ਰੱਖੀ ਹੈ। ਆਨੰਦ ਕਾਰਜ ਵੇਲੇ ਮੈਂ ਚੁੱਪ ਕਰਕੇ ਨਾਲ ਚਲੀ ਗਈ ਹਾਂ। ਤੁਸੀਂ ਤੇ ਇੰਜ ਕਰਨ ਡਈਆਂ ਸੀ ਨੂੰਹ ਸੱਸ, ਜਿਵੇਂ ਮੈਂ ਰਿਸ਼ਤੇ ਭਰਨੀ ਮਾਰ ਦਿੰਦੀ ਹਾਂ। ਮੈਂ ਰਿਸ਼ਤੇ ਖੁਸ਼ ਨਹੀਂ ਗੀ।
ਚਲੋ, ਉਹ ਤੇ ਪਤਾ ਹੀ ਸੀ ਬੀਜੀ, ਤੁਸੀਂ ਕਿੰਨੇ ਕੁ ਖੁਸ਼ ਸੀਗੇ। ਚੱਲ ਫਿਰ ਪੂਜਾ, ਉਹ ਤੇ ਕਿਰਨ ਵੇਖਦੀ ਹੋਣੀ, ਉਹ ਕਹੇਗੀ ਮੈਨੂੰ ਕੱਲੀ ਨੂੰ ਬਿਠਾ ਛੱਡੀਆਂ ਨੇ ਉੱਤੇ। ਚੱਲ ਆ ਫਿਰ, ਫਿਰ ਇਹਨਾਂ ਨੂੰ ਜਿਵੇਂ ਚੰਗਾ ਲੱਗੇਗਾ ਉਵੇਂ ਕਰ ਲੈਣਗੇ।
ਚਲਾਓ ਮੰਮੀ।
ਚੱਲ ਤੁਰ ਤੂੰ।
ਵੈਸੇ ਬੀਜੀ, ਮੈਂ ਤੇ ਕਹਿੰਨੀ ਆ ਤੁਸੀਂ ਵੀ ਇੱਕ ਵਾਰੀ ਨਾਲ ਚੱਲੋ।
ਉਹ ਜਾਓ, ਤੁਰੀਆਂ ਜਾਓ, ਜਾਓ ਜਾਓ, ਦਿਓ ਜਾ ਕੇ।
ਬੀਜੀ, ਮੈਂ ਤੇ ਕਹਿੰਦੀ ਹਾਂ ਹਜੇ ਵੀ ਆ ਜਾਓ, ਸੰਭਾਲ ਲਓ ਮੌਕਾ ਬੀਜੀ, ਆ ਜਾਓ।
ਉਹ ਤੁਰੀਆਂ ਜਾਓ, ਮੈਨੂੰ ਮੱਤਾਂ ਨਾ ਬਹੁਤੀਆਂ ਦਿਓ। ਜਾਓ ਜਾਓ, ਜੋ ਕਰਨਾ ਕਰੋ ਆਪੇ।
ਬੀਜੀ,
ਤੈਨੂੰ ਸਾਰੀਆਂ ਜਾਚਾਂ ਹੈਗੀਆਂ, ਜਾ।
ਪਹਿਲੇ ਘਰ ਇੱਕ ਨੂੰਹ ਸੀ, ਹੁਣ ਦੋ ਹੋ ਗਈਆਂ ਜੀ।
ਤੇ ਸੰਭਾਲੋ ਜਾ ਕੇ, ਮੈਂ ਕੀ ਕਰਨਾ। ਚੌਧਰਾਣੀ ਬਣੀ ਫਿਰਦੀ ਹੈ, ਆਪਣੇ ਆਪ ਨੂੰ ਬਹੁਤਾ ਸਮਝਣ ਲੱਗ ਪਈ ਹੈ। ਕਿੱਡੇ ਦੇ ਪਰ ਨਿਕਲੇ, ਉੱਡਦੀ ਫਿਰਦੀ, ਉੱਡਦੀ ਫਿਰਦੀ। ਮੈਂ ਹੀ ਮੈਂ ਵਾਂ ਸਭ ਕੁਛ, ਇਹ ਕੁਛ ਹੈ ਹੀ ਨਹੀਂ।
ਆਵਾਜ਼ ਮਾਰਨਾ ਕਿਰਨ ਨੂੰ ਪਹਿਲਾਂ।
ਕੋਈ ਨਹੀਂ, ਆਇਓ ਮੰਮੀ। ਕਿਰਨ, ਉਹ ਕਿਹੜੀ ਹੁਣ ਬਗਾਨੀ ਰਹਿ ਗਈ ਹੈ।
ਦੀਦੀ, ਆ ਜਾਓ।
ਆ ਮੰਮੀ, ਤੁਸੀਂ ਬਹਿ ਜਾਓ, ਮੈਂ ਇੱਧਰ ਬਹਿ ਜਾਂਦੀ।
ਕਿਰਨ ਤਿਆਰ ਹੋ ਗਈ?
ਹਾਂਜੀ ਹਾਂਜੀ ਮੰਮੀ, ਮੈਂ ਬਸ ਹੁਣੇ ਹੀ ਤਿਆਰ ਹੋਈ ਹਾਂ ਤੇ ਬਸ ਤਿਆਰ ਹੋ ਕੇ ਮੈਂ ਥੱਲੇ ਹੀ ਆਉਣ ਲੱਗੀ ਸੀ।
ਕੋਈ ਜ਼ਰੂਰਤ ਨਹੀਂ, ਆਰਾਮ ਕਰੋ, ਰੈਸਟ ਕਰੋ, ਘੁੰਮ ਫਿਰ ਕੇ ਆਇਓ।
ਚਲ ਕੋਈ ਨਹੀਂ।
ਹੋਰ ਠੀਕ ਠਾਕ?
ਹਾਂਜੀ ਮੰਮੀ, ਬੜਾ ਮਜ਼ਾ ਆਇਆ ਉੱਥੇ, ਮੌਸਮ ਬੜਾ ਵਧੀਆ ਸੀ, ਪਰ ਮੌਸਮ ਤੇ ਇੱਥੇ ਵੀ ਬੜਾ ਵਧੀਆ। ਤੁਹਾਡਾ ਦਿਲ ਲੱਗ ਗਿਆ ਸੀ?
ਕਿੱਥੇ ਜੀ ਲੱਗਿਆ।
ਅਸੀਂ ਤੇ ਕਹਿੰਦੇ ਪਏ ਸੀ ਦਵਾ ਦਵ ਵਿਆਹ ਹੋ ਗਿਆ ਤੇ ਨਾਲ ਹੀ ਘੁੰਮਣ ਚੱਲ ਗਏ ਆ, ਤੇ ਸਾਨੂੰ ਗੱਲਾਂ ਬਾਤਾਂ ਕਰਨ ਦਾ ਮੌਕਾ ਹੀ ਨਹੀਂ ਲੱਗਾ।
ਪਰ ਵੈਸੇ ਪੂਜਾ, ਇੱਕ ਗੱਲ ਵੇਖਿਆ ਜਾਏ, ਵਧੀਆ ਵੀ ਸੇ ਚਲੇ ਗਏ ਨੀ।
ਤੇ ਹੋਰ ਕੀ।
ਚੱਲ 2 ਦਿਨ ਇਸੇ ਬਹਾਨੇ ਘੁੰਮ ਫਿਰ ਆਏ।
ਤੇ ਹੋਰ ਕੀ।
ਹੋਰ ਪੁੱਤ, ਤੈਨੂੰ ਇੱਥੇ ਕੋਈ ਦਿੱਕਤ ਨਹੀਂ ਨਾ ਆਉਂਦੀ ਪਈ? ਜੀ ਲੱਗ ਗਿਆ ਨਾ?
ਹਾਂਜੀ ਹਾਂਜੀ ਮੰਮੀ, ਜੀ ਲੱਗ ਗਿਆ। ਜੀ ਨਾ ਲੱਗਣ ਵਾਲਾ ਕੋਈ ਸਵਾਲ ਹੀ ਨਹੀਂ ਆ, ਸਾਰੇ ਜਾਣੇ ਬੜੇ ਵਧੀਆ ਵਾ।
ਪੁੱਤਰ, ਕਿਸੇ ਚੀਜ਼ ਦੀ ਵੀ ਲੋੜ ਹੋਵੇ ਨਾ, ਤੂੰ ਆਪਣੀ ਦੀਦੀ ਨੂੰ ਦੱਸਣਾ ਉਸੇ ਟਾਈਮ, ਮੈਨੂੰ ਆਹ ਚਾਹੀਦਾ। ਕੋਈ ਵੀ ਗੱਲ ਹੋਵੇ, ਤੂੰ ਮੇਰੇ ਕੋਲ ਲੁਕਾਣੀ ਨਹੀਂ ਹੈਗੀ, ਤੂੰ ਉਸੇ ਟਾਈਮ ਮੈਨੂੰ ਸਾਰੀ ਗੱਲ ਦੱਸਣੀ।
ਹਾਂਜੀ ਹਾਂਜੀ ਮੰਮੀ, ਟੈਨਸ਼ਨ ਨਾ ਲਓ ਤੁਸੀਂ।
ਹਾਂ ਕਿਰਨ, ਝੱਕਣਾ ਨਹੀਂ ਤੂੰ ਬਿਲਕੁਲ ਵੀ।
ਹਾਂਜੀ ਦੀਦੀ।
ਹੋਰ ਪਾਪਾ ਨਾਲ ਗੱਲ ਹੋਈ ਸੀ ਤੇਰੀ?
ਹਾਂਜੀ, ਉੱਥੇ ਹੋਈ ਸੀਗੀ ਮੰਮੀ ਨਾਲ ਗੱਲ ਤੇ ਦੀਦੀ ਨਾਲ।
ਠੀਕ ਠਾਕ ਨੇ ਨਾ?
ਹਾਂਜੀ, ਬੜੇ ਵਧੀਆ ਉਹ ਸਾਰੇ ਜਾਣੇ।
ਚਲੋ ਮੰਮੀ।
ਕਿਰਨ, ਆਵੇ ਮੈਂ ਤੇਰੇ ਵਾਸਤੇ ਕੀ ਲੈ ਕੇ ਆਈ ਹਾਂ।
ਕੀ ਮੰਮੀ?
ਆ ਵੇਖ, ਇਹ ਨਾ ਜਦੋਂ ਮੈਂ ਪੂਜਾ ਵਾਸਤੇ ਸੈੱਟ ਬਣਵਾਇਆ ਸੀ ਨਾ, ਉਦੋਂ ਮੈਂ ਨਾਲ ਗੋਲਡੀ ਦੀ ਘਰ ਦੀ ਵੀ ਬਣਵਾਤਾ ਸੀਗਾ। ਮੈਂ ਕਿਹਾ ਚੱਲ ਇਕੱਠੇ ਦੋਨਾਂ ਵਾਸਤੇ ਬਣਵਾ ਦਾ। ਤੇ ਆਹ ਫੜ, ਸਭ ਤੋਂ ਪਹਿਲਾਂ ਤੇ ਆਪਣਾ ਆਹ ਸਾਂਭ, ਆ ਮੰਗਲ ਸੂਤਰ ਆ ਫੜ ਪੁੱਤਰ, ਗਲਾ ਖਾਲੀ ਨਹੀਂ ਰੱਖੀਦਾ।
ਹਾਂਜੀ ਮੰਮੀ।
ਤੇ ਇਹ ਪਾ ਲਈ, ਆ ਤੇਰਾ ਸਮਾਨ ਹੈ। ਠੀਕ ਹੈ?
ਬਹੁਤ ਸੋਹਣਾ ਮੰਮੀ ਸੈੱਟ।
ਵਧੀਆ।
ਹਾਂਜੀ, ਬਹੁਤ ਸੋਹਣਾ।
ਉਹ ਮੰਮੀ ਨੇ ਦੇ ਤੇ ਤੈਨੂੰ ਉਸੇ ਦਿਨ ਹੀ ਦੇਣਾ ਸੀ, ਪਰ ਫਿਰ ਤੁਹਾਡਾ ਇੱਕਦਮ ਬਾਹਰ ਜਾਣ ਦਾ ਪ੍ਰੋਗਰਾਮ ਬਣ ਗਿਆ। ਨਾਲੇ ਬਾਹਰ ਕਿਹੜਾ ਲੈ ਕੇ ਜਾਣਾ ਸੀਗਾ ਗੋਲਡ ਦੀ ਚੀਜ਼, ਅੱਜ ਕੱਲ ਮੋਲ ਨਹੀਂ ਹੈਗੇ।
ਨਹੀਂ ਨਹੀਂ, ਮੋਲ ਨਹੀਂ ਹੈਗਾ, ਬਿਲਕੁਲ ਨਹੀਂ ਸਮਾਂ।
ਹਾਂ।
ਇਹ ਗੱਲ ਤੇ ਤੁਹਾਡੀ ਬਿਲਕੁਲ ਸਹੀ ਆ, ਬਾਹਰ ਤੇ ਮਾਹੌਲ ਹੀ ਨਹੀਂ ਹੈਗਾ ਇਹ ਸਭ ਕੁਝ ਪਾਉਣ ਦਾ ਮੰਮੀ।
ਹਾਂ
ਚੱਲ ਹੁਣ ਤੂੰ ਜਦੋਂ ਵੀ ਕਿਤੇ ਜਾਣਾ ਹੋਏਗਾ ਨਾ, ਜਾਂ ਆਪਾਂ ਕਿਸੇ ਰਿਸ਼ਤੇਦਾਰ ਦੇ ਘਰ ਜਾਣਾ ਹੋਏਗਾ, ਤੇ ਤੂੰ ਇਹਨੂੰ ਪਾ ਕੇ ਜਾਣਾ ਹੈ, ਠੀਕ ਹੈ?
ਹਾਂ।
ਚਲੋ ਆਹ ਤੇ ਮੈਂ ਹੁਣੇ ਪਾ ਲੈਂਦੀ।
ਤੇ ਪੁੱਤ, ਸਾਂਭ ਕੇ ਚੀਜ਼ਾਂ ਰੱਖਣੀਆਂ ਨੇ ਆਪਣੀਆਂ, ਅੱਛਾ? ਚੀਜ਼, ਕਿਉਂਕਿ ਆਪਣੇ ਘਰ ਕੰਮ ਸਾਰਾ ਕੁਝ ਸਾਰਾ ਆਇਆ ਗਿਆ ਹਰ ਟਾਈਮ ਰਹਿੰਦਾ, ਕਹਿੰਦੇ ਚੀਜ਼ ਆਪਣੀ ਸਾਂਭੋ।
ਹਾਂਜੀ ਮੰਮੀ।
ਨਹੀਂ ਨਹੀਂ, ਸਾਂਭੇਗੀ, ਸਿਆਣੀ ਹੈ ਕਿਰਨ।
ਬਸ।
ਸੋਹਣਾ ਲੱਗਣ ਦੇ ਨਾ।
ਮੇਰੀ ਧੀ ਹੈ ਹੀ ਸੋਹਣੀ, ਜੋ ਮਰਜ਼ੀ ਪਾ ਲੇ ਸੋਹਣਾ ਹੀ ਲੱਗਣਾ। ਐਵੇਂ ਮੇਰੀ ਪੂਜਾ, ਜੋ ਮਰਜ਼ੀ ਪਵਾ ਦਿਓ ਇਹਨੂੰ, ਉਹੀ ਸੱਜ ਜਾਂਦਾ।
ਐਲਾ ਕਿਰਨ, ਐਲਾ ਕਿਰਨ, ਆ ਤੇਰੀ ਦੀਦੀ ਵੱਲੋਂ ਵੀ ਇੱਕ ਗਿਫਟ ਇਹ ਨਾਲ ਤੇਰੇ ਵਾਸਤੇ ਨਾ, ਇਹ ਗੋਲਡ ਦੇ ਟੋਪਸ। ਵੇਖ ਡਿਜ਼ਾਈਨ ਸੋਹਣਾ।
ਬਹੁਤ ਸੋਹਣੇ ਦੀਦੀ। ਮੰਮੀ ਨੇ ਤੇ ਦੇ ਹੀ ਦਿੱਤੇ ਸੀਗੇ।
ਉਹ ਮੰਮੀ ਨੇ ਦਿੱਤੇ ਸੀ ਨਾ, ਇਹ ਤੇ ਹੁਣ ਮੈਂ ਦਿੱਤੇ ਆ।
ਬਹੁਤ ਸੋਹਣੇ।
ਨਾ ਨਹੀਂ ਕਰੀਦੀ, ਆਉਣ ਦਿਓ ਜੋ ਆਉਂਦਾ।
ਮੰਮੀ, ਇਹ ਤੇ ਬਹੁਤ ਹੀ ਸੋਹਣੇ ਆ।
ਹਾਂਜੀ।
ਸੂਟ ਦੇਖ ਲੈ ਕਿਰਨ।
ਸੂਟ ਦੇਖ।
ਵਾਹ, ਸੂਟ ਤੇ ਬੜਾ ਹੀ ਸੋਹਣਾ ਵਾ। ਇਹ ਤੇ ਨਵਾਂ ਹੀ ਕਲਰ ਆ ਸੂਟ ਦਾ।
ਹਾਂ, ਪਸੰਦ ਆਇਆ ਕਲਰ?
ਬਹੁਤ ਸੋਹਣਾ ਦੀਦੀ, ਇਹ ਤੇ ਬਹੁਤ ਜ਼ਿਆਦਾ ਸੋਹਣਾ ਵਾ। ਇਹੋ ਜਿਹਾ ਕਲਰ ਤੇ ਮੇਰੇ ਕੋਲ ਹੈਗਾ ਵੀ ਨਹੀਂ ਹੈ।
ਚਲ ਠੀਕ ਹੈ, ਹੁਣ ਨਾ ਤੂੰ ਸ਼ਾਮ ਨੂੰ ਨਾ ਮੇਰੇ ਨਾਲ ਚੱਲੀ ਬੁਟੀਕ ਵਾਲੀ ਨੂੰ, ਨਾਲੇ ਤੇ ਆਪਣਾ ਨਾਪ ਦੇ ਦੀ ਤੇ ਨਾਲੇ ਉਹਨੂੰ ਕਵਾਂਗੇ 2-3 ਦਿਨ ਚ ਸੀ ਦੇਵੇ।
ਮੇਰੀ ਗੱਲ ਸੁਣ, ਇੱਕ ਆਹ ਸੂਟ ਹੈ ਨਾ, ਦੋ ਸੂਟ ਹੋਰ ਅਲਮਾਰੀ 'ਚ ਪਏ ਨੇ, ਉਹ ਵੀ ਲੈ ਜੀ, ਇਕੱਠੇ ਤੇ ਆਏ ਜੇ ਸੀਪ ਨੂੰ।
ਹਾਂ ਹਾਂ, ਸ਼ਾਮ ਨੂੰ ਤਿਆਰ ਹੋ ਜੀ ਤੇ ਆਪਾਂ ਚੱਲਾਂਗੇ, ਠੀਕ ਹੈ?
ਹਾਂ।
ਠੀਕ ਠੀਕ ਆ ਦੀਦੀ, ਮੈਂ ਸਾਰਾ ਕੁਝ ਪਾ ਲਵਾਂਗੀ ਤੇ ਫਿਰ ਆਪਾਂ ਰੈਡੀ ਹੋ ਜਾਵਾਂਗੇ।
ਹੋਰ ਦੱਸ, ਤੈਨੂੰ ਕੁਝ ਚਾਹੀਦਾ ਹੋਵੇ, ਕੋਈ ਕਮੀ ਪੇਸ਼ੀ ਤੇ ਨਹੀਂ ਲੱਗੀ ਤੈਨੂੰ ਇੱਥੇ ਆ ਕੇ?
ਨਹੀਂ ਨਹੀਂ, ਕਮੀ ਪੇਸ਼ੀ ਕਾਹਦੀ ਲੱਗਣੀ? ਸਾਰੇ ਜਾਣੇ ਇੰਨੇ ਵਧੀਆ ਵਾ, ਸਾਰੇ ਜਾਣੇ ਇੰਨਾ ਮੇਰਾ ਧਿਆਨ ਰੱਖਦੇ। ਹਜੇ ਮੈਨੂੰ ਆਏ ਨੂੰ 2 ਦਿਨ ਹੀ ਹੋਏ ਆ ਤੇ ਸਾਰੇ ਜਾਣੇ ਬਹੁਤ ਚੰਗੇ ਹੈਗੇ ਆ।
ਤੇ ਗੋਲਡੀ ਦਾ ਤੇ ਮੈਨੂੰ ਲੱਗਦਾ ਸੁਭਾਅ ਨਹੀਂ ਚੰਗਾ ਹੈਗਾ, ਹੈਨਾ?
ਨਹੀਂ ਨਹੀਂ, ਇਹਨਾਂ ਦਾ ਸੁਭਾਅ ਤੇ ਬਹੁਤ ਹੀ ਵਧੀਆ ਵਾ।
ਹਾਂ। ਹਾਏ ਨਹੀਂ, ਸਾਨੂੰ ਤੇ ਪਤਾ ਹੀ ਕੋਈ ਨਹੀਂ ਗੋਲਡੀ ਦਾ ਸੁਭਾਅ ਹੀ ਚੰਗਾ ਜੇ।
ਹਾਂ ਹਾਂ, ਸਾਨੂੰ ਤੇ ਪਤਾ ਹੀ ਨਹੀਂ ਆ, ਸਾਨੂੰ ਤੇ ਐ ਰੋਬ ਝਾੜਦਾ ਏ।
ਦੱਸੋ ਸਾਨੂੰ ਤੇ। ਅੱਛਾ, ਸੱਚੀ ਸੱਚੀ ਕਿਰਨ, ਸੁਭਾਅ ਬੜਾ ਵਧੀਆ।
ਹੈਂ? ਹਾਂ।
ਹਾਂਜੀ ਮੰਮੀ, ਬੜਾ ਹੀ ਵਧੀਆ, ਤੁਹਾਨੂੰ ਤੇ ਪਤਾ ਹੀ ਆ।
ਕੀ ਕਹਿੰਦੇ ਆ, ਕੀ ਕਵਾਂ ਹੁਣ ਮੈਂ?
ਮੈਨੂੰ ਤੇ ਹਰ ਗੱਲ ਦਾ ਪਤਾ ਹੈ। ਉਹ ਸਾਹਿਲ ਵੀ ਉਹ ਹੁਣੇ ਕਹੀ ਜਾਂਦਾ ਸੀ, ਮੰਮੀ ਇੱਕ ਗੱਲ, ਤੁਸੀਂ ਕਹਿੰਦੇ ਮੈਨੂੰ ਪਤਾ ਸਾਰੀ ਗੱਲ ਦਾ, ਮੈਨੂੰ ਵੀ ਹਰ ਗੱਲ ਦਾ ਪਤਾ ਹੈਗਾ, ਦੱਸੋ।
ਚਲੋ ਮੰਮੀ, ਹੁਣ ਥੱਲੇ ਚੱਲੀਏ, ਕੁਝ ਖਾਈਏ ਪੀਏ ਬਣਾਈਏ।
ਮੈਂ ਵੀ ਚੱਲਦੀ ਆ ਨਾਲ ਹੀ ਥੱਲੇ, ਮੈਂ ਨਾ ਉੱਪਰ ਬਹਿ ਕੇ ਬੋਰ ਹੋ ਗਈ ਆ।
ਆ ਜਾ ਆ ਜਾ, ਚੱਲ ਕੋਈ ਨਹੀਂ ਕਿਰਨ।
ਅੱਛਾ ਤੇ ਚੱਲ, ਮੈਂ ਪੁੱਛਣਾ ਕੀ, ਆਪਣਾ ਘਰ ਜਿੱਥੇ ਮਰਜ਼ੀ ਤੁਰੇ ਫਿਰੋ।
ਚਲੋ ਮੰਮੀ, ਚੱਲੀਏ।
ਪੁੱਤ, ਪਹਿਲੇ ਆਪਣੀ ਚੀਜ਼ਾਂ ਸਾਂਭ।
ਇਹ ਵੀ ਨਾਲ ਹੀ ਲੈ ਜਾਂਦੀ ਨਾ, ਇਹਨੂੰ ਮੈਂ ਅਲਮਾਰੀ 'ਚ ਰੱਖ ਕੇ ਮੈਂ ਆ ਜਾਂਦੀ।
ਹਾਂ, ਇਹਨੂੰ ਸਾਂਭਣਾ ਬਿਲਕੁਲ। ਤੇ ਆ ਜਾ ਥੱਲੇ ਹੈ।
ਚਲੋ ਠੀਕ ਆ ਮੰਮੀ।
ਚਲੋ ਠੀਕ ਹੈ, ਤੇ ਖਾਣਾ ਪੀਣਾ ਜੋ ਹੈ ਤੇ ਆ ਜਾਓ ਰਸੋਈ ਸਲਾਹ ਕਰ ਲਓ।
ਹਾਂਜੀ ਮੰਮੀ, ਠੀਕ।
ਠੀਕ ਹੈ। ਨਾਲ ਪੂਜਾ, ਮੇਰੀ ਗੱਲ ਸੁਣ, ਕੱਲ ਸਵੇਰੇ ਨਾ ਜਦੋਂ ਤੂੰ ਨਾਸ਼ਤਾ ਬਣਾਏਗੀ ਨਾ ਤੇ ਕਿਰਨ ਕੋਲੋਂ ਮਿੱਠਾ ਬਣਵਾ ਦੀ ਕੋਈ।
ਠੀਕ ਹੈ ਮੰਮੀ, ਹਾਂ ਠੀਕ ਹੈ।
ਠੀਕ ਹੈ ਨਾ? ਹਾਂ, ਉਹ ਤੂੰ ਆਪਣੇ ਹਿਸਾਬ ਨਾਲ ਕਰ ਲਈ।
ਹਾਂ।
ਠੀਕ ਆ।
ਚਲ ਆ ਜਾ ਪੁੱਤ।
ਹਾਂਜੀ ਮੰਮੀ, ਆ ਗਈ ਮੈਂ ਸਮਾਨ ਰੱਖ ਕੇ।
ਚਲੋ ਠੀਕ, ਆ ਜਾਓ।
ਸਾਰੇ ਕਿੰਨੇ ਚੰਗੇ ਆ। ਪਤਾ ਨਹੀਂ ਮੰਮੀ ਨੂੰ ਇਹ ਗੱਲ ਕਦੋਂ ਸਮਝ ਆਊਗੀ। ਉਹਨਾਂ ਨੂੰ ਤੇ ਹਜੇ ਵੀ ਇਹੋ ਹੀ ਲੱਗਦਾ ਵਾ ਕਿ ਮੇਰਾ ਡਿਸੀਜਨ ਗਲਤ ਸੀ, ਤੂੰ ਪਛਤਾਏਂਗੀ। ਪਰ ਮੈਨੂੰ ਲੱਗਦਾ ਨਹੀਂ ਕਿ ਮੇਰਾ ਡਿਸੀਜਨ ਗਲਤ ਸੀ। ਮੈਨੂੰ ਤੇ ਲੱਗਦਾ ਮੇਰਾ ਡਿਸੀਜਨ ਬਿਲਕੁਲ ਸਹੀ ਸੀ, ਜਿਹ 'ਚ ਪਾਪਾ ਨੇ ਮੇਰਾ ਸਾਥ ਦਿੱਤਾ।